ਕਈ ਵਾਰ ਘਰ ਵਿੱਚ ਮੂਲੀ ਲਿਆਂਦੀ ਨੂੰ ਇੱਕ ਦੋ ਦਿਨ ਹੋ ਜਾਂਦੇ ਆ ਤੇ ਜਦੋਂ ਹੀ ਆਪਾਂ ਪਰੌਂਠੇ ਬਣਾਉਣੇ ਹੁੰਦੇ ਆ ਤਾਂ ਇਹਨਾਂ ਦਾ ਕੱਦੂਕਸ ਨਹੀਂ ਹੁੰਦਾ, ਕਿਉਂਕਿ ਇਹ ਨਰਮ ਪੈ ਜਾਂਦੀ ਹੈ। ਮੂਲੀ ਨੂੰ ਛਿੱਲ ਕੇ ਧੋ ਲਿਓ, ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲਿਓ, ਚੌਪਰ ਵਿੱਚ ਪਾ ਕੇ 15-20 ਸਕਿੰਟਾਂ ਲਈ ਚੌਪ ਕਰ ਲਿਓ। ਇਹਨੂੰ ਨਿਚੋੜਨ ਦੀ ਕੋਈ ਜ਼ਰੂਰਤ ਨਹੀਂ। ਵਿੱਚ ਪਾਇਓ ਹਰਾ ਧਨੀਆ, ਫਿਰ ਪਾਇਓ ਹਰੀ ਮਿਰਚ, ਸਿੰਪਲ ਜਿਹਾ ਪਾਵਾਂਗੇ ਨਮਕ ਤੇ ਤਿੱਖੀ ਮਿਰਚ, ਇਹ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਪਾ ਲਿਓ। 1 ਤੋਂ 1.5 ਚਮਚ ਪਾਇਓ ਵਿੱਚ ਬੇਸਨ ਦਾ, ਤਾਂ ਕਿ ਜਿਹੜਾ ਵੀ ਮੂਲੀ ਵਿੱਚ ਪਾਣੀ ਹੋਊਗਾ ਬੇਸਨ ਆਪਣੇ ਵਿੱਚ ਸਮੇਟ ਲੂ ਤੇ ਬਾਕੀ ਜਿਹੜਾ ਪਰੌਂਠੇ ਦਾ ਟੇਸਟ ਹੈ ਇਹਦੇ ਨਾਲ ਕਿਤੇ ਜ਼ਿਆਦਾ ਵਧੀਆ ਹੋ ਜੂ। ਫਿਰ ਇੱਕੋ ਜਿਹੀਆਂ ਤੁਸੀਂ ਦੋ ਰੋਟੀਆਂ ਵੇਲ ਲਿਓ। ਉਸ ਤੋਂ ਬਾਅਦ ਜੀ ਆਪਾਂ ਉੱਪਰ ਲਗਾਏ ਦੇਸੀ ਘਿਓ ਤੇ ਖੂਬ ਸਾਰੀ ਵਿੱਚ ਭਰ ਦਾਂਗੇ ਮੂਲੀ ਦੀ ਸਟਫਿੰਗ। ਦੂਸਰੀ ਰੋਟੀ ਨੂੰ ਇਹਦੇ ਉੱਪਰ ਲਗਾ ਕੇ ਚੰਗੀ ਤਰ੍ਹਾਂ ਹੱਥਾਂ ਨਾਲ ਪ੍ਰੈਸ ਕਰ ਦਿਓ, ਤਾਂ ਕਿ ਜਿਹੜਾ ਵਿੱਚ ਬੇਸਨ ਹੈ ਉਹ ਰੋਟੀ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜੇ। ਹਲਕਾ ਹਲਕਾ ਜਿਹਾ ਪਰੌਂਠੇ ਨੂੰ ਬੇਲ ਦਿਓ, ਬਹੁਤ ਹੀ ਮਜ਼ੇਦਾਰ ਟੇਸਟੀ ਪਰੌਂਠਾ ਬਣਦਾ। ਦੋਨੇ ਸਾਈਡਾਂ ਤੇ ਦੇਸੀ ਘਿਓ ਲਗਾ ਦਿਓ, ਫਿਰ ਚਟਨੀ ਨਾਲ ਖਾਇਓ ਚਾਹੇ ਦਹੀਂ ਨਾਲ ਖਾਇਓ। ਪਰੌਂਠੇ ਦੇਖੋ ਵਧੀਆ ਫੁੱਲੇ ਫੁੱਲੇ ਪਰੌਂਠੇ ਤਿਆਰ ਹੋਣਗੇ ਤੇ ਕਿੰਨੇ ਮਰਜ਼ੀ ਪਰੌਂਠੇ ਤਿਆਰ ਕਰ ਲਓ, ਮੂਲੀਆਂ 'ਚੋਂ ਪਾਣੀ ਬਿਲਕੁਲ ਨਹੀਂ ਆਊਗਾ ਤੇ ਨਾਲੇ ਜਿਹੜਾ ਸਵਾਦ ਹੋਊਗਾ ਉਹ ਜਦੋਂ ਤੁਸੀਂ ਬਣਾ ਕੇ ਖਾਓਗੇ ਆਪਣੇ ਆਪ ਹੀ ਦੱਸੋਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਟਰਾਈ ਕਰਕੇ ਜ਼ਰੂਰ ਦੇਖਿਓ।